ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ ਤੇ ਰੇਟ ਵੀ ਉਹਨਾਂ ਦਾ ਜਾਇਜ਼ ਹੈਗਾ, ਕੱਪੜੇ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਵਿੱਚ ਅਸੀਂ ਵਰਕ ਵਾਲੇ ਸੂਟ ਦਿਖਾਵਾਂਗੇ। ਜੇ ਤੁਸੀਂ ਵੀ ਆਰਡਰ ਦੇਣਾ ਚਾਹੁੰਦੇ ਹੋ ਵਰਕ ਵਾਲੇ ਸੂਟਾਂ ਦਾ ਤਾਂ ਆਪਾਂ ਨੂੰ ਦੇ ਸਕਦੇ ਹੋਗੇ। ਕੋਈ ਵੀ ਪਾਰਟੀ ਵੇਅਰ ਸੂਟ ਬਣਵਾਉਣਾ ਤੁਸੀਂ ਉਸ ਤਰ੍ਹਾਂ ਵੀ ਬਣਵਾ ਸਕਦੇ ਹੋ ਆਪਣੇ ਕੋਲੋਂ ਆਪਣਾ ਡਿਜ਼ਾਈਨ ਭੇਜ ਕੇ। ਜਿਹੜੀ ਪੇਮੈਂਟ ਹੈ ਜੀ ਉਹ ਆਪਾਂ ਪਹਿਲਾਂ ਪੇਮੈਂਟ ਕਰਾਵਾਂਗੇ। ਜੇ ਕਿਸੇ ਭੈਣ ਦਾ ਇੱਕ ਸੂਟ ਹੈ ਤਾਂ ਫੁੱਲ ਪੇਮੈਂਟ ਹੋਊਗੀ, ਜੇ ਕਿਸੇ ਭੈਣ ਦੇ ਕਾਫੀ ਸੂਟ ਹੋਣਗੇ ਤਾਂ 60-70% ਪੇਮੈਂਟ ਪਹਿਲਾਂ ਹੋਈ ਜਾਊਗੀ। ਠੀਕ ਹੈ ਜੀ, ਤੁਹਾਨੂੰ ਅਕਾਊਂਟ ਨੰਬਰ ਦਿੱਤਾ ਜਾਊਗਾ, ਫਿਰ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਮੈਸੇਜ ਕਰਨਾ, ਸਕਰੀਨਸ਼ਾਟ ਭੇਜ ਦੇਣਾ ਹੈਗਾ। ਜਦੋਂ ਤੁਸੀਂ ਪੇਮੈਂਟ ਕਰੋਗੇ ਸਾਨੂੰ ਸਕਰੀਨਸ਼ਾਟ ਭੇਜ ਦੇਣਾ WhatsApp ਦੇ ਉੱਪਰ, ਤੇ ਫਿਰ ਅਸੀਂ ਤੁਹਾਡਾ ਨੰਬਰ ਸੇਵ ਕਰਾਂਗੇ ਤੇ ਫਿਰ ਤੁਹਾਡਾ ਨੰਬਰ ਅੱਗੇ ਮਤਲਬ ਆਰਡਰ ਕਨਫਰਮ ਹੋ ਜਾਊਗਾ, ਫਿਰ ਆਪਾਂ ਤੁਹਾਡਾ ਜਿਹੜਾ ਕੰਮ ਤੇ ਲਗਾ ਦਾਂਗੇ ਸੂਟ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਤੁਸੀਂ ਦੇਖ ਸਕਦੇ ਹੋਗੇ ਟੈਪੀ ਦੇ ਵਿੱਚ ਨੇਗੇ ਸੂਟ ਹੈਗਾ, ਪਰ ਇੱਕ ਇੱਕ ਹੈਗਾ। ਤੁਸੀਂ ਕੁਆਲਿਟੀ ਇੰਨੀ ਕੁ ਜ਼ਿਆਦਾ ਸੋਹਣੀ ਹੈਗੀ, ਇੰਨਾ ਕੁ ਲਾਈਟ weight stuff ਹੈਗਾ, ਬਿਲਕੁਲ ਦੁਪੱਟੇ ਵਰਗਾ ਪਿਆ ਹੈਗਾ ਸੂਟ। ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਨਾਲ ਰਹੇਗੀ ਪਲੇਨ ਬਾਟਮ। ਪਲੀਜ਼ ਨਾ ਸ਼ਰਟ ਦੀ ਡਿਮਾਂਡ ਨਾ ਕਰਿਓ ਇਹ ਸੂਟਾਂ ਦੇ ਵਿੱਚ, ਕਿਉਂਕਿ ਜਿਹੜੇ ਆਲ ਓਵਰ ਸੂਟ ਹੁੰਦੇ ਨੇ ਉਹਨਾਂ ਨਾਲ ਮੈਂ ਸ਼ਰਟ ਦੇ ਦਿੰਦੀ ਹੁੰਦੀ ਹਾਂ, ਕਿਉਂਕਿ ਦੂਜਾ ਸੂਟ ਅਸੀਂ ਮੈਚਿੰਗ ਕਰਕੇ ਸੇਲ ਕਰ ਦਿੰਦੇ ਹੁੰਦੇ ਹਾਂਗੇ, ਪਰ ਇਹਦੇ ਵਿੱਚ ਪਲੀਜ਼ ਸ਼ਰਟ ਦੀ ਡਿਮਾਂਡ ਨਾ ਕਰਿਓ। ਦੇਖੋ ਜੀ, ਪਹਿਲਾ ਸੂਟ ਇਹ ਸੀਗਾ। ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਪ੍ਰਾਈਸ ਇਹਦਾ ਰਹੇਗਾ ਜੀ 1550 ਵਿਦ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੁਛ ਨਹੀਂ ਹੈਗੀ। ਦੁਪੱਟਾ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਦੂਜਾ ਕਲਰ ਰਹੇਗਾ ਇਹਦੇ ਵਿੱਚ ਫਰੋਜ਼ੀ। ਦੇਖੋ ਸ਼ਰਟਾਂ ਦੇ ਪ੍ਰਿੰਟ ਕਾਫੀ ਜ਼ਿਆਦਾ ਸੋਹਣੇ ਨੇਗੇ, ਨਾਲ ਹੈਗੀ ਹੈ ਫਰੋਜ਼ੀ ਬਾਟਮ। ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ ਬਾਟਮ ਤੇ ਕਰਵਾ ਸਕਦੇ ਹੋਗੇ, ਬਾਕੀ ਤੁਹਾਡੀ ਆਪਣੀ ਚੋਇਸ ਹੈਗੀ। ਦੇਖੋ ਜੀ, 1550 ਪ੍ਰਾਈਸ ਹੈ ਇਹਦਾ ਵੀ। ਆਪਣੀ ਫਾਸਟਲੀ ਬੁਕਿੰਗ ਕਰਵਾ ਦਿਓ, ਕਿਉਂਕਿ ਫਿਰ ਸੂਟ ਹੈ ਨਾ ਬਹੁਤ ਲਿਮਟਿਡ ਸਟਾਕ ਰਹਿ ਜਾਂਦਾ ਹੁੰਦਾ ਗਾ, ਫਿਰ ਨਹੀਂ ਮਿਲਦੇ ਹੈਗੇ ਸੂਟ। ਦੇਖੋ ਮਸਟਰਡ ਕਲਰ ਹੈਗਾ, ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ 1550 ਪ੍ਰਾਈਸ ਰਹੇਗਾ। ਮੈਂ ਨਾਲ ਹੁੰਦੀ ਸਾਰੇ ਪ੍ਰਾਈਸ ਫਿਰ ਦੁਬਾਰਾ ਦੱਸੀ ਜਾਂਦੀ ਹੈਗੀ, ਕਿਉਂਕਿ ਕਈ ਭੈਣਾਂ ਮੈਸੇਜ ਕਰਦੀਆਂ ਹੁੰਦੀਆਂ ਨੇ।
ਕਿਉਂਕਿ ਕਈ ਭੈਣਾਂ ਨਾ ਮੈਸੇਜ ਕਰਦੇ ਹੁੰਦੇ ਨੇਗੇ ਵੀ ਤੁਸੀਂ ਪ੍ਰਾਈਸ ਨਹੀਂ ਦੱਸਦੇ ਹੈਗੇ, ਪਰ ਹੁਣ ਮੈਂ ਜਿਹੜਾ ਸੂਟ ਦਿਖਾ ਰਹੀ ਹੈਗੀ, ਤੁਹਾਨੂੰ ਨਾਲ ਹੁੰਦੇ ਉਹਦਾ ਪ੍ਰਾਈਸ ਦੱਸ ਰਹੀ ਹੈਗੀ। ਮਤਲਬ ਇਹਦਾ ਜਿਹੜਾ ਪ੍ਰਾਈਸ ਹੈਗਾ 1550 ਵਿਦ ਸ਼ਿਪਿੰਗ ਹੈ। ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਪਾਇਆ ਹੋਇਆ ਵੀ ਤੁਹਾਡੇ ਵੀ ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਮਜੈਂਟਾ ਕਲਰ, ਬਿਲਕੁਲ ਜਿਹੜੇ ਸੂਟ ਨੇਗੇ ਸਟੱਫ ਇੰਨਾ ਕੁ ਜ਼ਿਆਦਾ ਸੋਹਣਾ, ਇੰਨਾ ਕੁ ਲਾਈਟ weight ਹੈਗਾ, ਉਹਦੇ ਅਕੋਰਡਿੰਗ ਪ੍ਰਾਈਸ ਬਹੁਤ ਜ਼ਿਆਦਾ ਸਹੀ ਨੇਗੇ। ਬਿਲਕੁਲ ਇੰਨੀ ਕੁ ਤੁਸੀਂ ਮੰਗਵਾ ਕੇ ਕਹੋਗੇ ਵੀ ਹਾਂ ਵੀ ਵਾਕਈ ਬਹੁਤ ਸੋਹਣਾ ਸਟੱਫ ਹੈਗਾ। ਇਹਦੇ ਨਾਲ ਰਹੇਗੀ ਮਜੈਂਟਾ ਬਾਟਮ। ਤੁਸੀਂ ਪੈਚ ਵਰਕ ਵੀ ਕਰਵਾ ਸਕਦੇ ਹੋ, ਇਸ ਤਰ੍ਹਾਂ ਨੈਕ ਤੇ ਵੀ ਕਰਵਾ ਸਕਦੇ ਹੋਗੇ, ਬਾਜੂ ਤੇ ਵੀ ਕਰਵਾ ਸਕਦੇ ਹੋ, ਸਲਵਾਰ ਤੇ ਵੀ ਕਰਵਾ ਸਕਦੇ ਹੋਗੇ। ਜਿਹੜਾ ਡਿਜ਼ਾਈਨ ਹੈ ਹਨਾ ਵਰਕ ਦਾ, ਉਹ ਸ਼ਰਟ ਦੇ ਵਿੱਚੋਂ ਹੀ ਚੱਕਿਆ ਜਾਊਗਾ, ਜਾਂ ਫਿਰ ਤੁਸੀਂ ਸਾਡੇ ਤੇ ਗੱਲ ਛੱਡ ਦਿਓ, ਅਸੀਂ ਆਪਣੇ ਆਪ ਕਰਵਾ ਕੇ ਤੁਹਾਨੂੰ ਦੇ ਦਾਂਗੇ। ਜੇ ਦੁਪੱਟਾ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ ਤੇ ਆਪਾਂ ਨੂੰ ਤੁਸੀਂ ਦੱਸ ਸਕਦੇ ਹੋਗੇ ਵੀ ਕਿਹੜਾ ਲੈਣਾ ਗਾ। ਅਸੀਂ ਤਾਂ ਲਾਉਂਦੇ ਹੁੰਦੇ ਹਾਂ ਲਾਈਨਿੰਗ ਵਾਲਾ ਟੈਬੀ ਦਾ ਦੁਪੱਟਾ ਇਹਦੇ ਨਾਲ। ਆਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਕਈ ਭੈਣਾਂ ਬਹੁਤ ਲਾਈਟ ਕਲਰ ਪਾਉਂਦੀਆਂ ਨੇਗੀਆਂ। ਕਰੀਮ ਬਾਟਮ ਨਾਲ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹ ਵੀ 1550 ਪ੍ਰਾਈਸ ਹੈਗਾ। ਬਲੈਕ ਸੂਟ ਦੀ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈਗੀ। ਦੇਖੋ, ਬਲੈਕ ਸੂਟ ਆਪਣੇ ਕੋਲੇ ਕੋਈ ਵੀ ਨਹੀਂ ਰਹਿੰਦਾ ਹੈਗਾ। ਜਿੰਨੇ ਵੀ ਮੈਂ ਵੀਡੀਓ ਦੇ ਵਿੱਚ ਦਿਖਾਏ ਸਨ, ਕਦੀ ਦੁਬਾਰਾ ਆਰਡਰ ਦਿੰਨੇ ਆਂਗੇ ਆਪਾਂ ਸੂਟ ਤੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਇੱਕੋ ਹੀ ਆਪਣੇ ਕੋਲੇ ਸੂਟ ਹੈਗਾ ਬਲੈਕ। ਜਿੰਨੇ ਵੀ ਮੈਂ ਤੁਹਾਨੂੰ ਅੱਜ ਸੂਟ ਦਿਖਾਏ ਨੇਗੇ, ਹੈ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਸਟੱਫ ਇੰਨਾ ਕੁ ਜ਼ਿਆਦਾ ਸੋਹਣਾ, ਮੈਂ ਜਿੰਨੀ ਵੀ ਤਾਰੀਫ ਕਰਾਂ ਉਨੀ ਘੱਟ ਹੈ। ਤੁਸੀਂ ਦੇਖ ਸਕਦੇ ਹੋ, ਪਰ ਲਾਈਨਿੰਗ ਲੱਗੂਗੀ, ਜਿਹੜਾ ਲਾਈਨਿੰਗ ਵਾਲਾ ਸਟੱਫ ਹੈਗਾ, ਕਿਉਂਕਿ ਹੁਣ ਅੱਗੇ ਜਿਸ ਤਰ੍ਹਾਂ ਦਾ ਮੌਸਮ ਆ ਰਿਹਾ ਹੈਗਾ, ਉਸ ਤਰ੍ਹਾਂ ਇਹ ਕੱਪੜਾ ਤੁਸੀਂ ਪਾ ਸਕਦੇ ਹੋਗੇ। ਤੁਸੀਂ ਬੇਫਿਕਰ ਹੋ ਕੇ ਲਾਈਨਿੰਗ ਵਾਲੇ ਸੂਟ ਲੈ ਸਕਦੇ ਹੋ, ਕਿਉਂਕਿ ਅੱਗੇ ਜਿਹੜਾ ਮੌਸਮ ਆਊਗਾ, ਸਾਰੇ ਸੂਟ ਲਾਈਨਿੰਗ ਵਾਲੇ ਹੀ ਪੈਣਗੇ। ਤੁਸੀਂ ਆਰਾਮ ਨਾਲ 5 ਤੋਂ 6 ਮਹੀਨੇ ਅੱਗੇ ਲਾਈਨਿੰਗ ਵਾਲੇ ਸੂਟ ਹੰਢਾ ਸਕਦੇ ਹੋਗੇ। ਲਓ ਜੀ, ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਕੋਈ ਵੀ ਸੂਟ ਪਸੰਦ ਆਉਂਦਾ, ਫਾਸਟਲੀ ਆਪਣਾ ਆਰਡਰ ਦੇ ਦਿਓ, ਕਿਉਂਕਿ ਫਿਰ ਬਹੁਤ ਲਿਮਟਿਡ ਸਟਾਕ ਹੁੰਦਾ ਹੈਗਾ। ਮੈਂ ਤੁਹਾਨੂੰ ਦਿਖਾਉਣੀ ਆਂਗੀ ਵਰਕ ਵਾਲੇ ਸੂਟ। ਇਹ ਹੈਗਾ ਜੀ ਆਪਾਂ ਰੈਡੀ ਕੀਤਾ ਹੈਗਾ ਕ੍ਰਸ਼ ਦੇ ਉੱਪਰ। ਦੇਖੋ ਜੀ, ਇਹ ਇਹਦੀਆਂ ਬਾਜੂ ਨੇਗੀਆਂ, ਘੇਰਾ ਇਸ ਸਾਈਡ ਹੈਗਾ।
ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਕਿ ਕਰਵਾ ਸਕਦੇ ਹੋ ਇਸ ਤਰ੍ਹਾਂ ਦੇ ਸੂਟ। ਇਹਦਾ ਘੇਰਾ ਬਣਿਆ ਹੋਇਆ, ਜਿਹੜਾ ਵਰਕ ਹੈ ਸਾਰਾ ਹੋਲਸ ਦਾ ਵਰਕ ਹੋਇਆ ਹੋਇਆ ਹੈਗਾ ਤੇ ਇਹਦੇ ਸਲੀਵਸ ਤੇ ਕੰਮ ਇਸ ਤਰ੍ਹਾਂ ਹੋਇਆ ਹੋਇਆ ਹੈਗਾ, ਦੇਖੋ ਜੀ। ਨਾਲ ਆਪਾਂ ਰੱਖਿਆ ਹੈਗਾ ਇਹਦਾ ਦੁਪੱਟਾ ਰੈਡੀ ਹੋ ਕੇ ਆ ਗਿਆ, ਮੈਂ ਤੁਹਾਨੂੰ ਫੇਰ ਦਿਖਾਉਂਗੀ। ਪਰ ਆਪਾਂ ਜਿਹੜਾ ਦੁਪੱਟਾ ਇਸ ਤਰ੍ਹਾਂ ਨਾ ਫੁੱਲ ਕਮਲ ਚਨੌਨ ਦਾ ਦੁਪੱਟਾ ਰੱਖਿਆ, ਇਸ ਤਰ੍ਹਾਂ ਹੀ ਫਿਨਿਸ਼ਿੰਗ ਦਿੱਤੀ ਹੈ ਆਪਾਂ ਪੱਟੀ ਦੀ ਇਸ ਕਲਰ ਦੀ। ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਵਰਕ ਵਾਲਾ ਸੂਟ ਆਰਡਰ ਦੇ ਸਕਦੇ ਹੋਗੇ। ਜੇ ਮਤਲਬ ਜੇ ਤੁਸੀਂ ਮਤਲਬ ਪਿਓਰ ਚਨੌਨ ਦਾ ਦੁਪੱਟਾ ਨਹੀਂ ਲਗਾਉਣਾ, ਸੈਮੀ ਦਾ ਲਗਾਓਗੇ ਤਾਂ ਰੇਟ ਘੱਟ ਹੋ ਜਾਊਗਾ। ਇਹਨਾਂ ਦੇ ਪਿਓਰ ਚਨੌਨ ਦੇ ਦੁਪੱਟੇ ਨਾਲ ਰੇਟ ਜ਼ਿਆਦਾ ਹੋ ਗਿਆ ਸੀਗਾ, 4500 ਦਾ ਸੂਟ ਪੈ ਗਿਆ ਸੀਗਾ। ਜੇ ਤੁਸੀਂ ਸੈਮੀ 'ਚ ਕਰਵਾਓਗੇ, ਉਹੀ ਗੱਲ, 1000 ਰੇਟ ਦਾ ਫਰਕ ਪੈ ਜਾਊਗਾ ਫਿਰ। ਰੇਟ ਮੈਂ ਤੁਹਾਨੂੰ ਨਾਲ ਹੁੰਦੇ ਦੱਸਤਾ ਵੀ 1000 ਰੇਟ ਦਾ ਫਰਕ ਪੈ ਜਾਊਗਾ ਫਿਰ। ਜਿਹੜਾ ਇਹ ਵਾਲਾ ਦੇਖੋ ਵਰਕ ਹੈਗਾ, ਇਹ ਵੀ ਇੰਨਾ ਕੁ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋ। ਦੇਖੋ ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਇਹ ਘੇਰਾ ਵਰਕ ਹੋਇਆ ਹੋਇਆ ਹੈਗਾ, ਇਹ ਸੈਂਟਰ ਦੇ ਵਿੱਚ ਸਾਰੀਆਂ ਬੂਟੀਆਂ ਨੇਗੀਆਂ ਇੱਧਰ ਤੇ ਇੱਧਰ ਹੋਈਆਂ ਹੋਈਆਂ ਨੇਗੀਆਂ। ਬਾਜੂ ਤੇ ਵਰਕ, ਬਾਜੂ ਤੇ ਵੀ ਵਰਕ ਕਾਫੀ ਜ਼ਿਆਦਾ ਸੋਹਣਾ, ਮਤਲਬ ਹੈਵੀ ਹੈ, ਹਲਕਾ ਨਹੀਂ ਹੈਗਾ। ਜਿਹੜਾ ਇਹ ਸੂਟ ਹੈ ਵੀ ਕਮਲ ਚਨੌਨ ਦੇ ਦੁਪੱਟੇ ਨਾਲ ਪੈ ਗਿਆ ਇਹ ਆਪਾਂ ਨੂੰ ਸੂਟ 4500 ਦਾ। ਇਹ ਇਹਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਇਸ ਤਰ੍ਹਾਂ ਇਹਨੂੰ ਪੱਟੀ ਦਿੱਤੀ ਹੈ, ਬਾਹਰਲੀ ਸਾਈਡ ਇਹ ਪਾਈਪਿੰਗ ਆਊਗੀ। ਜਿਹੜੀ ਇਹ ਪੱਟੀ ਹੈ ਅੰਦਰਲੀ ਸਾਈਡ ਆਊਗੀ, ਬਾਹਰਲੀ ਸਾਈਡ ਇਸ ਤਰ੍ਹਾਂ ਪਾਈਪਿੰਗ ਆਊਗੀ। ਕਾਫੀ ਜ਼ਿਆਦਾ ਸੋਹਣੇ ਸਰਦਾਰੀ ਸੂਟ ਬਣਦੇ ਨੇ ਆਪਾਂ ਜਦੋਂ ਐਵੇਂ ਰੈਡੀ ਕਰਦੇ ਹਾਂ ਸੂਟ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਜੇ ਇਹਨੂੰ ਤੁਸੀਂ ਸੈਮੀ ਚਨੌਨ ਦੇ ਦੁਪੱਟੇ ਨਾਲ ਲਗਾਓਗੇ ਤਾਂ 1000 ਰੇਟ ਘੱਟ ਜਾਊਗਾ ਜੀ। ਜੇ ਤੁਸੀਂ ਫੁੱਲ ਕਮਲ ਚਨੌਨ ਦਾ ਹੀ ਲਓਗੇ, ਜਿਸ ਤਰ੍ਹਾਂ ਇਹ ਹੈਗਾ ਦੁਪੱਟਾ, ਤਾਂ ਫਿਰ 4500 ਰੇਟ ਹੈ, ਕਿਉਂਕਿ ਪਿਓਰ ਦੇ ਦੁਪੱਟੇ ਨਾਲ ਰੇਟ ਥੋੜ੍ਹਾ ਜਿਹਾ ਹਾਈ ਹੋ ਜਾਂਦਾ ਹੁੰਦਾ ਹੈਗਾ। ਜਿਹੜੀ ਕ੍ਰਸ਼ ਹੈਗੀ ਆਪਾਂ ਬਹੁਤ ਵਧੀਆ ਵਾਲੀ ਲਾਈ ਹੋਈ ਹੈਗੀ। ਇਹ ਹੈਗਾ ਗਾ ਖਾਦੀ ਕਾਟਨ ਸਿਲਕ ਤੇ ਸੂਟ। ਜਿਹੜਾ ਖਾਦੀ ਕਾਟਨ ਸਿਲਕ ਦਾ ਸਟੱਫ ਹੈਗਾ, 2000 ਇਹਦਾ ਪ੍ਰਾਈਸ ਹੈਗਾ। ਖਾਦੀ ਬਹੁਤ ਜ਼ਿਆਦਾ ਸੋਹਣੀ ਲੱਗੀ ਹੋਈ ਹੈਗੀ, ਇਹ ਨਹੀਂ ਹੈਗਾ ਵੀ ਲਾਤੀ ਆਪਾਂ ਘਟੀਆ। ਕਸਟਮਰ ਨੇ ਕਿਹਾ ਸੀ ਵੀ ਵਧੀਆ ਹੀ ਲਗਾਇਓ ਤੁਸੀਂ, ਆਪਾਂ ਵਧੀਆ ਹੀ ਲਗਾਈ। ਇਹਦੇ ਘੇਰੇ ਤੇ ਕੰਮ ਹੋਇਆ ਹੋਇਆ ਦੇਖੋ, ਤੇ ਇਹ ਹੈਗਾ ਸਲਵਾਰ ਤੇ, ਉਹ ਸੌਰੀ, ਉਹ ਤੇ ਬਾਜੂ ਤੇ ਹੈਗਾ ਐਵੇਂ।
ਇਹਦਾ ਸਟੱਫ ਤੇ ਦੁਪੱਟਾ ਜਿਹੜਾ ਹੈਗਾ ਗਾ ਪਿਓਰ ਕਮਲ ਚਨੌਨ ਦਾ। ਇਸ ਤਰ੍ਹਾਂ ਆਪਾਂ ਪੱਟੀ ਲਗਾਈ ਹੈਗੀ ਇਹ ਤੇ ਵੀ। ਦੇਖੋ, ਬਿਲਕੁਲ ਮੈਚ ਕਰ ਰਿਹਾ ਹੈਗਾ ਦੁਪੱਟਾ ਵਰਕ ਨਾਲ, ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਠੀਕ ਹੈ ਜੀ, ਤੁਸੀਂ ਸੈਮੀ ਚ ਕਰਵਾਓਗੇ 1000 ਘੱਟ ਜੂਗਾ। ਜੇ ਤੁਸੀਂ ਸੇਮ ਖਾਦੀ ਤੇ ਕਰਵਾਓਗੇ, ਪਿਓਰ ਕਮਲ ਚਨੌਨ ਦਾ ਦੁਪੱਟਾ ਲਓਗੇ ਤਾਂ ਰੇਟ ਰਹੇਗਾ 5200, ਕਿਉਂਕਿ ਸਟੱਫ ਹੀ 2000 ਦਾ ਹੈਗਾ, ਫਿਰ ਦੁਪੱਟਾ 1250, 1300 ਦਾ ਦੁਪੱਟਾ ਲੱਗਿਆ ਹੋਇਆ ਹੈਗਾ। ਠੀਕ ਹੈ ਜੀ, ਇਹਦੇ ਕਰਕੇ ਫਿਰ ਰੇਟ ਥੋੜਾ ਜਿਹਾ ਕੋਸਟਲੀ ਹੋ ਜਾਂਦਾ। ਬਾਕੀ ਫਿਨਿਸ਼ਿੰਗ ਫਨਿਸ਼ਿੰਗ ਹੋਈ ਹੈਗੀ, ਸਾਰਾ ਕੁਝ ਡਾਈ ਵਗੈਰਾ ਪਿਆ ਹੈ ਨਾ, ਤਾਂ ਕਰਕੇ। ਇੱਕ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ, ਆਪਣੇ ਕੋਲੇ ਆ ਚੁੱਕੇ ਨੇ, ਜਿਹੜੀਆਂ ਭੈਣਾਂ ਦੇ ਆਰਡਰ ਸੀਗੇ ਤੁਸੀਂ ਲੈ ਸਕਦੇ ਹੋ। ਜਿੱਦਾਂ ਕਿ ਆਹ ਟਾਈ ਐਂਡ ਡਾਈ ਆਪਾਂ ਬਲੈਕ ਸੂਟ ਕਾਫੀ ਭੈਣਾਂ ਮੰਗਦੀਆਂ ਸੀ ਵੀ ਤੁਹਾਡੇ ਕੋਲੇ ਜਦੋਂ ਬਲੈਕ ਸੂਟ ਆ ਗਿਆ ਸਾਨੂੰ ਦੱਸ ਦਿਓ। ਦੇਖੋ ਜੀ, ਇਹ ਵਾਲਾ ਬਲੈਕ ਸੂਟ ਆਪਣੇ ਕੋਲੇ ਆ ਚੁੱਕਿਆ ਹੈਗਾ। ਆਪਣੇ ਕੋਲੇ ਹੈਗੇ ਨੇਗੇ ਦੋ ਤੋਂ ਤਿੰਨ ਸੂਟ ਅਵੇਲੇਬਲ। ਆਪਣਾ ਫਾਸਟਲੀ ਆਰਡਰ ਕਰ ਦਿਓ। ਤੇ ਨਾਲ ਰਹੇਗਾ ਜੀ ਟਾਈ ਐਂਡ ਡਾਈ ਬਰਬਰੀ ਦਾ ਦੁਪੱਟਾ, ਨਾਲ ਰਹੇਗੀ ਟਾਈ ਐਂਡ ਡਾਈ ਬਾਟਮ। ਜਿਹੜਾ ਇਹ ਯੈਲੋ ਸੂਟ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਸੀਗੀ, ਇਸ ਤਰ੍ਹਾਂ ਹੀ ਇਹ ਟਾਈ ਐਂਡ ਡਾਈ ਸੂਟ ਸੀਗੇ ਦੁਪੱਟਿਆਂ ਨਾਲ, ਨਾਲੇ ਸਲਵਾਰਾਂ, ਤਾਂ ਤੁਸੀਂ ਇਹ ਵੀ ਲੈ ਸਕਦੇ ਹੋਗੇ। ਤੇ ਜਿਹੜੀ ਆਪਣੀ ਪੇਮੈਂਟ ਹੈਗੀ ਉਹ ਤੁਸੀਂ ਕਰ ਸਕਦੇ ਹੋਗੇ। ਇਹਦਾ ਪ੍ਰਾਈਸ ਆਪਾਂ ਦੱਸਿਆ ਹੋਇਆ ਸੀਗਾ, ਭੈਣਾਂ ਨੇ ਪਹਿਲਾਂ ਪੇਮੈਂਟ ਕੀਤੀ ਹੋਈ ਹੈ। 3000 ਇਹਦਾ ਪ੍ਰਾਈਸ ਹੈਗਾ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਆਪਣਾ ਫਾਸਟਲੀ ਆਰਡਰ ਕਰ ਦਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।